ਸਿੰਬਲ ਚੌਂਕ ਬਾਈਪਾਸ ਦੇ ਦੁਕਾਨਦਾਰਾਂ ਨੇ ਮਨੀਸ਼ ਗਰਗ, ਅਸ਼ੋਕ ਕੁਮਾਰ ਦੀ ਪ੍ਰਧਾਨਗੀ ਹੇਠ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਬ੍ਰੈਡ ਨਿਊਟਰੀ ਦਾ ਪ੍ਰਸ਼ਾਦ ਵੰਡਿਆ ਗਿਆ। ਇਸ ਮੌਕੇ ਤੇ ਪੰਮਾ ਪਹਿਲਵਾਨ, ਰਾਜੂ ਪਹਿਲਵਾਨ, ਬੰਟੀ ਪਹਿਲਵਾਨ ਨੇ ਮਿਲ ਕੇ 21 ਕੰਜਕਾਂ ਦਾ ਪੂਜਨ ਕਰਕੇ ਪ੍ਰਸ਼ਾਦ ਵੰਡਣ ਦਾ ਸ਼ੁਭ ਆਰੰਭ ਕੀਤਾ। ਮਨੀਸ਼ ਗਰਗ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਬੀਲ ਲਗਾਈ ਗਈ ਹੈ, ਜਿਸ ਵਿੱਚ ਲਗਭਗ ਤਕਰੀਬਨ 5000 ਲੋਕਾਂ ਦੇ ਲਈ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ। ਵੇਖੋ TV news india 265 ਲਈ ਪਠਾਨਕੋਟ ਤੋਂ ਪੱਤਰਕਾਰ ਹਰਸ਼ਦੀਪ ਦੀ ਖਾਸ ਰਿਪੋਰਟ।
ਕਿਸ ਮੁੱਦੇ ਤੇ ਅੱਜ ਤੁਸੀਂ ਛਬੀਲ ਲਗਾਈ ਮੈਡਮ ਜੀ?
ਅਸੀਂ ਮਕਸਦ ਕੋਈ ਨਹੀਂ ਹੈ ਇਹਦੇ 'ਚ, ਲੇਕਿਨ ਇਹ ਹੈ ਕਿ ਗਰਮੀ ਬਹੁਤ ਹੈ ਪੈ ਰਹੀ ਹੈ ਤੇ ਲੋਕਾਂ ਨੂੰ ਰਾਹਤ ਮਿਲਦੀ ਹੈ ਠੰਡਾ ਪਾਣੀ ਪੀ ਕੇ। ਛਬੀਲ ਲਈ ਲਗਾਈ ਹੈ ਅਸੀਂ, ਇਸ ਲਈ ਅਸੀਂ ਹਰ ਸਾਲ ਇਸੇ ਤਰ੍ਹਾਂ ਛਬੀਲ ਲਗਾਉਂਦੇ ਹਾਂ ਕਿ ਗਰਮੀ ਦੇ ਵਿੱਚ ਪੂਰੀ।
ਛਬੀਲ ਦੇ ਨਾਲ ਹੋਰ ਕੀ ਵੰਡ ਰਹੇ ਹੋ ਤੁਸੀਂ?
ਛਬੀਲਾਂ ਅਸੀਂ ਨਿਊਟਰੀ ਬ੍ਰੈਡ ਦਾ ਵੀ ਲੰਗਰ ਲਗਾਉਂਦੇ ਹਾਂ ਸਾਰੇ ਲੋਕਾਂ ਲਈ। ਹਰ ਸਾਲ ਇਹ ਸਾਡੇ ਸਾਰੇ ਮਿਲ ਕੇ ਲਗਾਉਂਦੇ ਹਾਂ ਅਸੀਂ ਸਾਰੇ।
ਇਹ ਕਿਹੜੀ ਜਗ੍ਹਾ ਤੇ ਲਗਾ ਰਹੇ ਹੋ ਤੁਸੀਂ?
ਅਸੀਂ ਸਿੰਬਲ ਚੌਂਕ, ਜੈਨੂਅਨ ਆਟੋ ਸਪੇਅਰ ਹੈਗੇ ਆ, ਉੱਥੇ ਲਗਾਉਂਦੇ ਹਾਂ ਸਾਰੇ ਮਿਲ ਕੇ।